ਏ ਸੁਰਾਂ ਤਾਰਾਂ ਅਤੇ ਤਰਬਾਂ ਦਾ ਫੁੱਲ ਬੇਸੁਰੇ ਇੱਕ ਸ਼ੋਰ ਤੇ ਤਰਜ਼ਾਂ ਦਾ ਫੁੱਲ ਸ਼ਾਮ ਤੋਂ ਜਾਂਦਾ ਹੈ ਅਗਲੀ ਸੁਬਾਹ ਤੱਕ ਦੀਵਿਆਂ ਖਾਪਾਂ ਅਤੇ ਬਾਤਾਂ ਦਾ ਫੁੱਲ ਔਰ ਨਜ਼ਮ ਕੀ ਹੈ ਗੀਤ ਕੀ ਹੈ ਕੀ ਗਜ਼ਲ ਤੇਰੇ ਜ਼ਿਕਰ ਆਉਣ ਲਈ ਲਫਜ਼ਾਂ ਦਾ ਫੁੱਲ ਇੱਕ ਗਜ਼ਲ انشاءاللہ ਉਹ ਦਾ ਮਤਲਆ ਇਸ ਤਰ੍ਹਾਂ ਕਿ ਮੈਂ ਸੁਣਾ ਜੇ ਰਾਤ ਖاموش ਨੂੰ ਮੇਰੇ ਦਿਲ ਚ ਕੋਈ ਦੁਆ ਕਰੇ ਆਹ ਮੈਂ ਸੁਣਾ ਜੇ ਰਾਤ ਖاموش ਨੂੰ ਮੇਰੇ ਦਿਲ ਚ ਕੋਈ ਦੁਆ ਕਰੇ ਵਾਹ ਇਹ ਜ਼ਮੀਨ ਹੋਵੇ ਸੁਰੰਗਲੀ ਇਹ ਦਰਖਤ ਹੋਣ ਹਰੇ-ਭਰੇ ਵਾਹ ਹੋਸ਼ੇ ਸੁਣਾ ਕਿ ਇਥੋਂ ਕੁੱਲ ਪਰਿੰਦੇ ਹੀ ਉੜ ਗਏ ਹਮ ਇਥੋਂ ਕੁੱਲ ਪਰਿੰਦੇ ਹੀ ਉੜ ਗਏ ਇਥੇ ਮੇਗ ਆਉਂਦੇ ਵੀ ਮੁੜ ਗਏ ਵਾਹ ਵਾਹ ਇਥੇ ਕੁਲ ਪਰਿੰਦੇ ਹੀ ਉੜ ਗਏ ਇਥੇ ਮੇਗ ਆਉਂਦੇ ਵੀ ਮੁੜ ਗਏ ਇਥੇ ਕਰਨ ਅੱਜਕੱਲ ਬਿਰਖ ਵੀ ਕਿਤੇ ਹੋਰ ਜਾਣਦੇ ਮਸ਼ ਵਾਹ ਵਾਹ ਨਾ ਤਾਂ ਕੁਰਸੀਆਂ ਨੂੰ ਨਾ ਤਖਤ ਨੂੰ ਨਾ ਸਲੀਬ ਸਖਤ ਕੋ ਰਖਤ ਨੂੰ ਵਾਹ ਇਹ ਮਜ਼ਾਕ ਕਰਨ ਦਰਖਤ ਨੂੰ ਵਾਹ ਵਾਹ ਨਾ ਤਾਂ ਕੁਰਸੀਆਂ ਨੂੰ ਨਾ ਤਖਤ ਨੂੰ ਨਸਲੀਬ ਸਖਤ ਕੁਰਖਤ ਨੂੰ ਇਹ ਮਜ਼ਾਕ ਕਰਨ ਦਰਖਤ ਨੂੰ ਬੜੇ ਸਮਝਦਾਰ ਨੇ ਮਸਖਰੇ ਵਾਹ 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 ਕੀ ਬਾਤ ਹੈ ਕੀ ਬਾਤ ਔਰ ਇਹ ਰਿਹਾ ਕਿ ਮੈਂ ਚਲਾ ਕੇ ਤੀਰ ਕਮਾਨ ਚੋਂ ਮੈਂ ਚਲਾ ਕੇ ਤੀਰ ਕਮਾਨ ਚੋਂ ਰਤ ਸਿਮ ਦੀ ਸੋਚਾਂ ਨਿਸ਼ਾਨ ਚੋਂ ਮੈਂ ਚਲਾ ਕੇ ਤੀਰ ਕਮਾਨ ਚੋਂ ਰਤ ਸਿਮ ਦੀ ਸੋਚਾਂ ਨਿਸ਼ਾਨ ਚੋਂ ਤਾਂ ਦੁਆਏ ਨਿਕਲੇ ਜ਼ੁਬਾਨ ਚੋਂ ਮੇਰਾ ਤੀਰ ਡਿੱਗ ਪਏ ਓਰੇ ਓਰੇ ਵਾ ਵਾ ਕੀ ਦੁਆਏ ਇਹ ਕੋ ਮੈਂ ਚਲਾ ਕੇ ਤੀਰ ਕਮਾਨ ਚੋਂ ਰਤ ਸਿਮ ਦੀ ਸੋਚਾਂ ਨਿਸ਼ਾਨ ਚੋਂ ਤਾਂ ਦੁਆਏ ਨਿਕਲੇ ਜ਼ੁਬਾਨ ਚੋਂ ਮੇਰਾ ਤੀਰ ਡਿੱਗ ਪਏ ਓਰੇ ਓਰੇ ਕੀ ਬਾਤ ਔਰ ਹੁਣ ਤੀਰ ਹੁੰਦਿਆਂ ਵੀ ਚੁੱਪ ਰਵੇ ਹੁਣ ਆਰਿਆਂ ਨੂੰ ਵੀ ਛਾ ਦਵੇ ਆਹਾ ਹੁਣ ਤੀਰ ਹੁੰਦਿਆਂ ਵੀ ਚੁੱਪ ਰਵੇ ਹੁਣ ਆ ਰਿਆਂ ਨੂੰ ਵਿਛਾ ਦਵੇ ਇਹ ਜੋ ਆਖਦਾ ਸੀ ਮੈਂ ਬਿਰਖ ਹਾਂ ਹੁਣ ਵਕਤ ਆਇਆ ਹੈ ਸਿੱਧ ਕਰਦਾ ਆਹ ਵਾਹ ਉਹ ਵਕਤ ਆਇਆ ਹੈ ਸਿੱਧ ਔਰ ਇੱਕ ਸ਼ਾਇਰਾਂ ਕੇ ਮੇਰੇ ਪਿੰਡ ਦੀ نیند ਨੂੰ چیرਦੀ हां ਗੱਡੀ ਲੰਗੀ ਰਾਤ ਅਖੀਰ ਦੀ ਆਹ ਮੇਰੇ ਪਿੰਡ ਦੀ نیند ਨੂੰ چیرਦੀ ਗੱਡੀ ਲੰਗੀ ਰਾਤ ਅਖੀਰ ਦੀ ਟੁਕੜੀ نیند ਬਿਰਖ ਫਕੀਰ ਦੀ ਪੀਲੇ ਪੱਤੇ ਮੁਸਾਫਰ ਹੁੰਦੇ ਰਹੇ ਆਹ ਔਰ ਆਖਰੀ ਸ਼ੇਅਰ ਦੜਿਕ ਨੂੰ ਵਿੱਚ ਪੇਸ਼ ਕਰਦਾ ਕਿ ਉਹ ਬਣਾ ਰਹੇ ਨੇ ਇਮਾਰਤਾਂ ਉਹ ਬਣਾ ਰਹੇ ਨੇ ਇਮਾਰਤਾਂ ਅਸੀਂ ਲਿਖ ਰਹੇ ਹਾਂ ਇਹ ਬਾਰਤਾਂ ਉਹ ਬਣਾ ਰਹੇ ਨੇ ਇਮਾਰਤਾਂ ਅਸੀਂ ਲਿਖ ਰਹੇ ਹਾਂ ਇਹ ਬਾਰਤਾਂ ਤਾਂ ਜੋ ਪੱਥਰਾਂ ਦੇ ਵਜੂਦ ਵਿੱਚ ਕੋਈ ਆਤਮਾ ਵੀ ਰਹੇ ਵਾ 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 ਬਸਮਾ ਲਾਹ ਹੋਣੇ ਤੁਸੀਂ ਮਰਹੂਮ ਸਰਜੀਤ ਪਾਤਰ ਦਾ ਕਤ